ਤਾਂ ਨਾ ਗਿੱਤ ਕੱਢੋ ਰੇਤਾ ਜਿਹੜੇ ਕਿਸਾਨ ਦੀ ਪੈਲੀ ਚ ਉਹ ਕੱਢੇ ਉਹਨਾਂ ਨੇ ਪਰਮਿਸ਼ਨ ਦਿੱਤੀ ਆ ਤੇ ਬਾਕੀ ਚਲੋ ਪੁੱਤੋਂ ਬਾਰਿਸ਼ ਹੜੇਗੀ ਤੇ ਰਸਤਾ ਬਣੂਗਾ ਫੇਰ ਆਹ ਦੇ ਕੰਮ ਹੜੋ ਘਟੋ ਘੜ 15 20 ਦਿਨ ਬਾਅਦ ਆਪਾਂ ਕੱਢ ਸਕਦੇ ਆ ਇੱਕ ਤੇ ਫਸਲ ਚਲੋ ਸਾਡੀ ਮਾਰੀ ਗਈ ਆ ਤੇ ਸਾਨੂੰ ਇਹੋ ਹੀ ਆ ਕਿ ਅਗਲੀ ਘਟੋ ਘੜ 5 ਫੁੱਟ ਜਿੱਥੇ ਮੈਕਲੋਤਾਂ ਤੇ ਤੁਹਾਡੀ ਬੈਕ ਸਾਈਡ ਹੋ ਸਕਦਾ ਕਿ ਵੱਧ ਹੀ ਹੋਵੇ ਰੇਤਾ ਤੇ ਚਲੋ ਸੀਐਮ ਸਾਹਿਬ ਦਾ ਅੱਜ ਧੰਨਵਾਦ ਕਰਦੇ ਹਾਂ ਕਿ ਉਹਨਾਂ ਆਹ ਵੇਖਣ ਦੇ ਹਾਲਾਤ ਜੀ ਆਹ ਵੇਖੋ ਫਸਲਾਂ ਆ ਦੇਖੋ ਮੱਲੀ ਸਾਹਿਬ ਮੋੜ ਤੇ ਗੱਲ ਕੀ ਜੇ ਪੱਕੀ ਫਸਲ ਤੇ ਮਾਰ ਵਜੀ ਜੇ ਬਲਟਾ ਕਰਨੀ ਹੈ ਅੱਜ ਇਹ ਲੱਗਦੀ ਹੈ ਕਿ ਕੀ ਹੈ ਪਾਣੀ ਦੇ ਨਿਵਾਇਆ ਨਹੀਂ ਹੋ ਰਿਹਾ ਲੱਗਦਾ ਕਿ ਤੋਂ ਅੱਗੇ ਡਬਲ ਕੀਤਾ ਕਿ ਜਿੱਤੇ ਗੱਡੀ ਰਹਿ ਗਈ ਸੀ ਬੰਦ ਗੱਡੀ ਦੇ ਗਲੀ ਤੇ ਕੋਈ ਕਿਸਮਤ ਹੀ ਕੋਟਨਾ ਰਹਿ ਜਾਵੇ ਸਮਝ ਕੀ ਬੰਦੇ ਆ ਦੋ ਬੰਦੇ ਆਇਆ ਦੋ ਬੰਦੇ ਤੇ ਆਇਆ ਵੀ ਰੁਕ ਗਿਆ ਲੱਗਦਾ ਦੋ ਬੰਦੇ ਪੂਰੇ ਹੋ ਰਹੇ ਨੇ ਕਿ ਪਿੰਡ ਪਾਸ ਜਦੀ ਨਾਲ ਟਰਾਲਾ ਵੇਖੋ ਦੋ ਫਸੇ ਮੱਲੀ ਸਾਹਿਬ ਕੋਸ਼ਿਸ਼ ਕਰਾਂਗੇ ਕਿ ਜਿੰਨੇ ਪਿੰਡ ਦੇ ਘਰ ਕਵਰ ਹੋਣਗੇ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਬਾਕੀ ਆਹਦੇ ਬਹੁਤ ਜ਼ਿਆਦਾ ਬੁਰਾ ਆ ਰਿਹਾ ਬਾਕੀ ਹਜੇ ਪਰਮਾਤਮਾ ਨੇ ਬਾਰਿਸ਼ ਪਾਉਣ ਡਿਆ ਆ ਸਰ ਮਾਰਮਾ ਕੇ ਉਦਣ ਵੀ ਬੰਦੇ ਉਹ ਜਿਹੜਾ ਰੇਤ ਕਿੰਨੇ ਕਿੰਨੇ ਕੋਟੇ ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ ਪਿੰਡ ਨੰਗਲ ਸੋਹਲ ਆ ਆਪਣਾ ਤੇ ਅੱਜ ਮੱਲੀ ਸਾਹਿਬ ਰੇਤ ਸਾਡੇ ਪਿੰਡ ਕੰਮ ਸੇ ਕਮ 4 ਫੁੱਟ ਦੇ ਕਰੀਬ ਤੇ ਇੱਥੇ ਆ ਇਹਦੇ ਤੋਂ ਪਿੱਛੇ ਨੂੰ ਜਾਈਏ ਨਾਲ ਹੀ ਉਹ ਬੰਨ ਟੁੱਟਾ ਸਾਹਮਣੇ ਉਧਰ ਨੂੰ 6 ਫੁੱਟ ਕਿਤੇ 7 ਫੁੱਟ ਇਸ ਤਰੀਕੇ ਨਾਲ ਰੇਤ ਹੈ ਬਹੁਤ ਜ਼ਿਆਦਾ ਬਾਕੀ ਫਸਲਾਂ ਪੱਕੀਆਂ ਦਾ ਨੁਕਸਾਨ ਹੋ ਗਿਆ ਇਹ ਤਾਂ ਦੱਬ ਗਈਆਂ ਬਾਕੀ ਕਿ ਚਲੋ ਚੱਲਣ ਦਿਆਂ ਮੈਂ ਕੰਮ بارش ਵੇਖੋ ਪਾਣੀ ਅਜੇ ਵੀ ਆਈ ਜਾਂਦਾ 4-4 ਫੁੱਟ ਘਟੋ ਘਟ ਰੇਤ ਇੱਥੇ ਆ ਜਿੱਥੇ ਆਪਾਂ ਖੜੇ ਆ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿਸ ਤਰੀਕੇ ਨਾਲ ਇਹ ਦੋ ਲੱਗਦਾ ਵੀ ਕੋਈ ਫਾਇਦਾ ਵੀ ਆ ਰਿਲੀਫ ਮਿਲੀ ਕਿਸਾਨਾਂ ਨੂੰ ਧੰਨਵਾਦ ਹੈ ਜੀ ਉਹਨਾਂ ਦਾ ਉਹਨਾਂ ਨੇ ਟਾਈਮ ਦਿੱਤਾ ਵਾ 15 ਨਵੰਬਰ ਤੱਕ ਪਰ ਇੱਕ ਤੁਸੀਂ ਮੱਲੀ ਸਾਹਿਬ ਵੇਖੋ ਕਿ 15 ਨਵੰਬਰ ਤੱਕ ਪਾਣੀ ਅਜੇ ਵੀ ਆਉਣ ਡਿਆ ਥੋੜਾ ਥੋੜਾ ਉੱਥੋਂ ਬਾਰਿਸ਼ ਆ ਇੱਥੇ ਜੇ ਆਪਾਂ ਇਹਨੂੰ ਚੁੱਕਣ ਦੀ ਸ਼ੁਰੂਆਤ ਕਰਨੀ ਚਾਹੀਏ ਤੇ ਇੱਕ ਮਹੀਨਾ ਅਜੇ ਲੱਗਣਾ ਵਾ ਇਹਨੂੰ ਚੁੱਕਣ ਚੁੱਕਣ ਨੂੰ ਇੱਕ ਮਹੀਨੇ ਦਾ ਟਾਈਮ ਚਾਹੀਦਾ ਉਹ ਤੱਕ ਕੋਈ ਰਸਤਾ ਹੀ ਨਹੀਂ ਚੱਲਣਾ ਇੱਕ ਮਹੀਨਾ ਮੇਰੀ ਤਰਫ ਬੇਨਤੀ ਕੀ ਤੇ ਉਸ ਉਸ ਤਰੀਕੇ ਨਾਲ ਵਧੀਆ ਕੰਮ ਹੋ ਜਾਊਗਾ بارش ਰੋਕ ਜੂ ਰਸਤੇ ਖੁੱਲ ਜਾਣਗੇ ਲੱਗਦਾ ਕਿਸਾਨਾਂ ਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ ਕਿਸਾਨ ਹਾਲਾਕਿ ਆਪੀ ਬੱਕੋ ਥੋੜੇ ਜਰੇਤ ਵੇਚ ਕੇ ਵੀ ਥੋੜਾ ਹਾਂਜੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਪਰਚੀ ਰਸਤੇ 'ਚ ਕੋਈ ਪ੍ਰੋਬਲਮ ਨਹੀਂ ਉਹ ਜਿਹੜਾ ਚਲੋ ਪੈਸੇ ਆਪਾਂ ਕਿਸਾਨ ਨੂੰ ਦੇ ਕੇ ਆਪਾਂ ਬੈਠ ਕੇ ਜਿਹਨੇ ਇਸ ਪ੍ਰਿੰਟ ਦੇ ਮੋਤਬਰ ਬੰਦੇ ਦੱਸ ਬਾਹੇ ਜਿਹਦੀ ਜ਼ਮੀਨ 'ਚ ਰੇਤ ਉਹਨੂੰ ਭਾਵਾਂਗੇ ਉਹਨੂੰ ਫਿਰ ਉਸ ਤਰੀਕੇ ਨਾਲ ਉਹਨੂੰ ਕੋਈ ਪੈਸੇ ਦਵਾਂਗੇ ਆਪਾਂ ਜਿਹੜੇ ਲੱਦਣ ਵਾਲੇ ਮਸ਼ੀਨ ਵਾਲੇ ਆ ਉਹਨਾਂ ਨਾਲ ਕਰਕੇ ਸਾਰੇ ਤਰੀਕੇ ਨਾਲ ਆਪਾਂ ਉਹਦਾ ਫਾਇਦਾ ਕਰਾਵਾਂਗੇ ਜੀ ਕਿਸਾਨ ਦਾ ਤੇ ਫਾਇਦਾ ਕਰਾਉਣਾ ਹੋਊਗਾ ਜੀ ਹੋਊਗਾ 100% ਹੋਊਗਾ ਜਦੋਂ ਕਿਸਾਨ ਦੀ ਰੇਤ ਆ ਉਹ ਆਪਣੀ ਮਰਜ਼ੀ ਨਾਲ ਚੁਕਾਊਗਾ ਬਾਕੀ ਚੁੱਕੀ ਚੁਕਾਊਗਾ ਵਧੀਆ ਤਰੀਕੇ ਨਾਲ ਆਪਾਂ ਆਉਦੀ ਮਤ ਕਰਾਂਗੇ ਲੱਗਦਾ ਦੇ ਚੁੱਕਣ ਤੋਂ ਬਾਅਦ ਅਗਲੀ ਫਸਲ ਦੀ ਬੀਜ ਪਾਊਗਾ ਕਿਸਾਨੇ ਵੀ ਫਾਇਦਾ ਹੋਊਗਾ ਹਾਂਜੀ ਜੀ ਉਹਦੇ ਭਾਜੀ ਵੇਖੋ 12 ਮੌਸਮ ਤੇ ਆ ਇਹ ਤੇ ਪਰਮਾਤਮਾ ਗਰਦਾਸ ਹੈ ਕਿ ਇਹ ਮੌਸਮ ਹਸਾਉਣਾ ਕਰੇ ਜੇ ਮੌਸਮ ਇਦਾਂ ਦਾ ਰਹਿੰਦਾ ਫਿਰ ਤੇ ਮੱਲੀ ਸਾਹਿਬ ਮੈਨੂੰ ਉਹ ਵੀ ਨਹੀਂ ਹਲਾਤ ਲੱਗਦੇ ਜੇ ਮਤਲਬ ਮੌਸਮ ਚੰਗਾ ਹੋ ਜਾਂਦਾ ਆ ਫੇਰਾ ਰੇਡ ਆਪਾਂ ਚੁੱਕ ਗਏ ਤੇ ਕਣਕ ਬੀਜਣ ਦੀ ਕੋਸ਼ਿਸ਼ ਤੇ ਕਰਾਂਗੇ ਬਾਕੀ ਮੌਸਮ ਤੇ ਡਿਪੈਂਡ ਹੈ ਕਿ ਮੌਸਮ ਕਿਦਾਂ ਦਾ ਕੀ ਮੈਂ ਨੰਬਰ ਦਾ ਤਰਸੇਮ ਸਿੰਘ ਜੀ ਪਿੰਡ ਮੇਰਾ ਨੰਗਲਸੋਲ ਜੀ ਆ ਮੇਰਾ ਖੇਤ ਇਹਦੇ ਵਿੱਚ 6-7 ਕਿੱਲੇ ਖੇਤ ਹੈ ਜਿਹਦੇ ਵਿੱਚ 4-4 5-5 ਫੋਟੋ ਰੇਤ ਪੈ ਗਈ ਜੀ ਠੀਕ ਹੈ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੀ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਜੀ ਪਰ ਫਸਲ ਪੱਕੀ ਹੀ ਸਾਰੇ ਖਰਚੇ ਲੱਗੇ ਹੀ ਜਿਹੜਾ ਬਰਬਾਦ ਹੋ ਗਿਆ ਸਾਰਾ ਫਸਲ ਹੁਣ ਬਿਲਕੁਲ ਵੱਢਣ ਤੇ ਆਈ ਹੀ ਇਹ ਸਾਰਾ ਵੇਲੇ ਖਰਾਬ ਹੋ ਗਈ ਜੀ ਕਿੰਨੇ ਕਿੰਨੇ ਫੁੱਟ ਰੇ ਸੀ ਫਿਰ 4-4 ਫੁੱਟ ਹੋ ਗਈ 3.5-4 ਫੁੱਟ ਦੇ ਕਰੀਬ ਹੈ ਕੋਣ ਜਿਸ ਤਰੀਕੇ ਨਾਲ ਐਲਾਨ ਕੀਤਾ ਸੀਐਮ ਸਾਹਿਬ ਨੇ ਕਿ ਰੇ ਫੁੱਟ ਸੱਕਦੇ ਜੋ ਸੀਐਮ ਦਾ ਐਲਾਨ ਚਲੋ ਵਧੀਆ ਪਰ ਟਾਈਮ ਬਹੁਤ ਘੱਟ ਜੇ 1 ਮਹੀਨਾ ਦੇ ਮਾਹ ਰਸਤਾ ਬਣਦੇ ਲੱਗਣਾ ਜੀ 1 ਮਹੀਨੇ ਤੋਂ ਪਹਿਲਾਂ ਪਰ ਰੇਤ ਕਿਸੇ ਬੰਨੇ ਖੜੀ ਨਹੀਂ ਸਕਦੀ ਤੇ ਜਿਤਨਾ 15 ਨਵੰਬਰ ਦਾ ਦਿੱਤਾ ਫਿਰ ਮਹੀਨਾ ਸਰ ਕੋ ਰਹਿ ਗਿਆ ਮਹੀਨੇ ਦੇ ਵਿੱਚ ਤੇ ਅਜੇ ਕੁਝ ਵੀ ਕਰ ਸਕਦੇ ਮਤਲਬ ਸਾਨੂੰ ਸੀਐਮ ਗਾ ਦੀ ਬੇਨਤੀ ਹੈ ਮਾਨ ਗਾ ਦੀ ਵੀ ਸਾਨੂੰ ਟਾਈਮ ਵਧ ਦਿੱਤਾ ਜੀ ਦਾ ਫੈਸਲਾ ਵਧੀਆ ਲੱਗਦਾ ਐਸਾ ਬਹੁਤ ਵਧੀਆ ਜੇ ਪਰ ਟਾਈਮ ਸਾਨੂੰ ਜ਼ਿਆਦਾ ਦਿੱਤਾ ਜਾਵੇ ਇੱਕ ਜਣਾ 20000 ਮੁਆਵਜ਼ਾ ਤੇ ਆ ਤੇ ਕੁਝ ਵੀ ਨਹੀਂ ਆ ਤੇ 10 ਤੋਂ 10000 ਤੇ ਇੱਕ ਏਕੜ ਤੇ ਮਨ ਖਰਚਾ ਹੀ ਆਉਣ ਲਿਆ ਜੀ ਤੇ 20000 ਦੇ ਨਾਲ ਅਸੀਂ ਕੀ ਕਰ ਸਕਦੇ ਜੀ ਮੈਨੂੰ ਹੋਰ ਬਤਾਉਣਾ ਚਾਹੀਦਾ ਸੀ ਹੋਰ ਬਤਾਉਣਾ ਚਾਹੀਦਾ ਸੀ ਇੱਕ ਜਿਹੜਾ ਜਿਹਨਾਂ ਦੇ ਖੇਤਾਂ 'ਚ ਰੇਤ ਆ ਇਹਨਾਂ ਨੂੰ ਟਾਈਮ ਵਧ ਦੇਣਾ ਚਾਹੀਦਾ ਜੀ ਠੀਕ ਹੈ ਇਹ ਰੇਤ ਤੁੱਟਣ ਦੇ ਨਾਲ ਲੱਗਦਾ ਅਗਲੀ ਫਸਲ ਬੀਜ ਪਾਉਣਗੇ ਕਿਸਾਨ ਨਹੀਂ ਫਸਲ ਨਹੀਂ ਜੇ ਬੀਜੀ ਜਾਣੀ ਕਿਉਂਕਿ ਰੇਤ ਬਹੁਤ ਜ਼ਿਆਦੀ ਜੀ ਇੱਕ ਸਾਲ ਦੋ ਸਾਲ ਤਾਂ ਨਹੀਂ ਜੇ ਫਸਲ ਬੀਜ ਸਕਦੇ ਜਿੰਨੀ ਰੇਤ ਇਹ ਟਾਈਮ ਵਧ ਦੇਣਾ ਚਾਹੀਦਾ ਜੀ ਸਾਡੀ ਦਾ ਉਹ ਸੀਐਮ ਗਾਰੀ ਬੇਨਤੀ ਜੀ ਕਿ ਸਾਡਾ ਟਾਈਮ ਸਾਨੂੰ ਵਧ ਦਿੱਤਾ ਜਾਵੇ ਮੇਰਾ ਨਾਮ ਹਮਨ ਸਿੰਘ ਸੰਧੂ ਪਿੰਡ ਨੰਗਲ 16 ਵੀਰ ਜੀ ਵੀਰ ਜੀ ਆਪਣਾ ਰਾਵੀ ਦਰਿਆ ਤੋਂ ਸਿਰਫ 2 2.5 ਕਿਲੋਮੀਟਰ ਤੇ ਹੀ ਆਪਣਾ ਪਿੰਡ ਆ ਇੱਕ ਛੋਟੀ ਇਥੋਂ ਡਰੇਨ ਲੰਘਦੇ ਜਿਹੜੀ ਰਾਵੀ ਨਦੀ ਚ ਪੈਂਦੀ ਆ ਇਥੋਂ ਵੀਰ ਜੀ ਬੰਨ ਟੁੱਟ ਗਏ ਅੱਜ ਆ ਕਿਸਾਨ ਵੀਰ ਮੇਰੇ ਨਾਲ ਹੀ ਖੜੇ ਆ ਲੰਬੜਦਾਰ ਜੀ ਖੜੇ ਜਿਨ੍ਹਾਂ ਦੀਆਂ ਜ਼ਮੀਨਾਂ ਵੀਰ ਜੀ ਤਿੰਨ ਤਿੰਨ ਫੋਟ ਇੱਥੇ ਰੇਤ ਚੜ ਗਈ ਆ ਤੁਸੀਂ ਵੇਖ ਸਕਦੇ ਜੀ ਅਸੀਂ ਵੀਰ ਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਜੋ ਵੀ ਆਪਾਂ ਇਹਨੂੰ ਵਧੀਆ ਤਰੀਕੇ ਹੋਵੇ ਕਿਉਂਕਿ ਅਜੇ ਤੱਕ ਤਾਂ ਸਾਨੂੰ ਐਵੇਂ ਨਹੀਂ ਲੱਗਣ ਰਿਹਾ ਕਿ ਜਲਦੀ ਇੱਥੇ ਕਣਕ ਦੀ ਬਜਾਈ ਵੀ ਹੋ ਸਕਦੀ ਆ ਤਾਂ ਅਸੀਂ ਤੇ ਇਹੋ ਕਹਿੰਨੇ ਗੁਰਜੀਤ ਦਾ ਜੋ ਵਧੀਆ ਤਾਂ ਵਧੀਆ ਹੱਲ ਆ ਉਹ ਕਰੀਏ ਇਤੋਂ ਆਪਾਂ ਜਿਹੜਾ ਮਤਲਬ ਕਿ ਇਹਨਾਂ ਦਾ ਕੋ ਕੰਮ ਚੱਲਿਆ ਸੀਐਮ ਸਾਹਿਬ ਨੇ ਅੱਜ ਜਿਸ ਤਰੀਕੇ ਨਾਲ ਕਿਹਾ ਕਿ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ ਤੁਸੀਂ ਆਪਣੀ ਰੇਤ ਪੈਲੀ ਨੂੰ ਕੱਢ ਸਕਦੇ ਜੋ ਉਹਨੂੰ ਵੇਚ ਵੀ ਸਕਦੇ ਹੋ ਕਿਸ ਤਰੀਕੇ ਨਾਲ ਵੇਚ ਵੀਰ ਜੀ ਉਹ ਚਲੋ ਉਹਨਾਂ ਨੇ ਕਹਿ ਤੇ ਦਿੱਤੀ ਇਹ ਗੱਲ ਪਰ ਅਜੇ ਦੇਖੋ ਆ ਹੁਣ ਪੱਕੀ ਫਸਲਿਆ ਵੀਰ ਜੀ ਆ ਵੇਖੋ ਕੀ ਹਾਲ ਬਣਿਆ ਇਹਨੂੰ ਹੁਣ ਕੱਢਦੇ ਆ ਵੀਰ ਜੀ ਟਾਈਮ ਲੱਗਣਾ ਵਾ ਜੇ ਮੰਨ ਲਓ ਕੱਢਣਾ ਸ਼ੁਰੂ ਵੀ ਕਰਦੇ ਇੱਕ ਦਿਨ ਦਾ ਤੇ ਕੰਮ ਨਹੀਂ ਹੈਗਾ ਵੀਰ ਜੀ ਹੁਣ ਟਾਈਮ ਵੇਖੋ ਕਣਕੇ ਚ ਵੀ ਕਿਹੜਾ ਰਹਿ ਜਾਣਾ ਇਸ ਕਰਕੇ ਮੌਸਮ ਵੇਖੋ ਬਰਸਾਤ ਆ ਬੰਨ ਤੇ ਸਾਰੇ ਵੀਰਜੇ ਜੇ ਟੁੱਟੇ ਪਏ ਆ ਪਾਣੀ ਇਧਰੋਂ ਅਜੇ ਵੀ ਸਾਨੂੰ ਇਹ ਡਰ ਜਿੱਦਾਂ ਬਰਸਾਤ ਹੋਣ ਦੀ ਕਿ ਪਾਣੀ ਫੇਰ ਇਨਾਂ ਖੇਤਾਂ ਵਿੱਚ ਹੀ ਨਾ ਜੇ ਇਸ ਕਰਕੇ ਵੀਰਜੇ ਉੱਤੇ ਚਲੋ ਲੰਮਾ ਕੰਮ ਪੈਣਾ ਪਰ ਫਿਰ ਜ਼ਿਆਦਾ ਹੀ ਕਹਿੋ ਚੰਦੇ ਆ ਕਿ ਆ ਵੇਖੋ ਖੇਤਾਂ ਵਿੱਚ ਜੋ ਹਾਲ ਬਣਿਆ ਵੇ ਇਨਾਂ ਦਾ ਜੋ ਵੀ ਮਸਲਾ ਵਾਏ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਜੀ ਆਪ ਸਾਹਿਬ ਨੇ 20000 ਰੁਪਏ ਪਰ ਏਕੜ ਅਨਾਉਂਸ ਕੀਤਾ ਵੀਰਜੀ 20000 ਤੇਰੇ ਏਕੜ ਕੀਤਾ ਪਰ ਜਿਹੜਾ ਨੁਕਸਾਨ ਆ ਉਹ ਤੇ ਬਹੁਤ ਜ਼ਿਆਦਾ ਹੋ ਚੁੱਕਾ ਹੁਣ ਸਾਡੇ ਪਿੰਡ ਵਿੱਚ ਪਾਣੀ ਦਾ ਪੱਧਰ ਜ ਕਿਉਂਕਿ ਇੱਥੋਂ ਬੰਨ ਟੁੱਟਾ ਸਿੱਧਾ ਪਿੰਡ ਨਿੰਗਲਸੋੜ ਤੁਸੀਂ ਦੇਖ ਸਕਦੇ ਜੇ ਬਿਲਕੁਲ ਨਾਲ 1 ਕਿਲੋਮੀਟਰ ਤੇ ਨਿੰਗਲਸੋੜਾ ਬੰਨ ਤੋਂ ਤੇ ਇਸ ਕਰਕੇ 9-9 ਫੁੱਟ ਪਾਣੀ ਲੋਕਾਂ ਦੇ ਘਰ ਬਹਿ ਗਈਆਂ ਟੈਲਾਂ ਬਹਿ ਗਈਆਂ ਕੋਠੇ ਪਾੜ ਗਏ ਕਈਆਂ ਦੀਆਂ ਕੰਧਾਂ ਡਿੱਗ ਪੀਆਂ ਬੁਰੇ ਹਾਲ ਬੰਕੇ ਦਿਹਾੜੇ ਵੀਰ ਜੀ ਬਹੁਤ ਨੁਕਸਾਨ ਹੋਇਆ ਵਾ